ਜਿਹੜਾ ਤਾਂ ਹਲੇ ਤੱਕ ਤਾਂ ਅਸੀਂ ਟ੍ਰੇਲਰ ਹੀ ਦੇਖਿਆ ਹੈ ਟ੍ਰੇਲਰ ਦੇ ਵਿੱਚ ਦਿਖਾਇਆ ਹੈ ਬਈ ਕੰਗਣਾ ਉਹਨੂੰ ਕੰਗਣਾ ਨੇ ਇੰਦਰਾ ਗਾਂਧੀ ਦਾ ਰੋਲ ਕੀਤਾ ਉਹਦੇ ਅੱਗੇ ਇੱਕ ਸੰਤਾਂ ਦੇ ਮਤਲਬ ਕਿਰਦਾਰ ਦਿਖਾਇਆ ਹੈ ਇੱਕ ਸਿੰਘ ਜੋ ਸੰਤਾਂ ਦਾ ਕਿਰਦਾਰ ਨਿਭਾ ਰਿਹਾ ਹੈ ਉਹ ਇੰਦਰਾ ਗਾਂਧੀ ਨੂੰ ਕਹਿ ਰਿਹਾ ਹੈ ਵੀ ਤੈਨੂੰ ਵੋਟਾਂ ਚਾਹੀਦੀਆਂ ਸਾਨੂੰ ਖਾਲਿਸਤਾਨ ਚਾਹੀਦਾ ਹੈ ਜਦੋਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਵਾਲਿਆਂ ਨੇ ਇਹ ਕਿਹਾ ਸੀ ਬਈ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਸਦਾ ਹੀ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਹੈ ਬਾਕੀ ਉਹਨਾਂ ਨੇ ਇਹ ਗੱਲ ਕੀਤੀ ਸੀ ਬਈ ਜਦੋਂ ਦਰਬਾਰ ਸਾਹਿਬ ਤੇ ਕਾਲ ਤਖਤ ਸਾਹਿਬ ਤੇ ਹਮਲਾ ਹੋਊਗਾ ਉਦੋਂ ਖਾਲਸਪੁਰ ਦੀ ਨਹੀਂ ਰੱਖੀ ਜਾਊਗੀ ਉਹਨਾਂ ਨੇ ਕਦੇ ਵੀ ਖਾਲਸਪੁਰ ਦੀ ਐਵੇਂ ਮੰਗ ਨਹੀਂ ਕੀਤੀ ਜਿਵੇਂ ਦਿਖਾਇਆ ਹੈ ਜੀ ਸਾਹਿਬ ਇਹ ਸਿਕਟਰ ਨਾਲ ਸੰਬੰਧਿਤ ਫਿਲਮਾਂ ਆਪਾਂ ਇਲੈਕਟ੍ਰੋਨਸਿੰਗ ਕਾਲਰ ਰਿਪੋਰਟ ਬੰਨੀ ਉਹਨਾਂ ਨੂੰ ਰੋਕ ਲਾਤੀ ਆ ਪਰ ਜਿੱਥੇ ਸਿੱਖਾਂ ਦਾ ਕਿਰਦਾਰ ਨੀਵਾ ਦਿਖਾ ਦਿੰਦਾ ਉਹਨਾਂ ਨੂੰ ਲਗਾਤਾਰ ਮਾਨਤਾ ਦਿੱਤੀ ਜਾਂਦੀ ਨਹੀਂ ਤੇ ਬਾਰੇ ਕੀ ਕਹਿਣਾ ਚਾਹੀਦਾ? ਇਹੀ ਤਾਂ ਗੱਲ ਹੈ ਫਿਰ ਸਿੱਖ ਆਪਣੇ ਘਰ ਦੀ ਤਾਂ ਹੀ ਤਾਂ ਮੰਗ ਕਰਦੇ ਆ ਹਰੇਕ ਗੱਲ ਤੇ ਹੀ ਸਿੱਖਾਂ ਨੂੰ ਦਬਾਇਆ ਜਾਂਦਾ ਹੈ। ਫਿਲਮਾਂ ਦੇ ਮਤਲਬ ਕੋਈ ਐਸੀ ਜਗ੍ਹਾ ਨਹੀਂ ਹੈ ਹੁਣ ਫਿਲਮਾਂ ਦਾ ਜਿਹੜਾ ਇਹ ਉਹ ਖੇਤਰ ਹੈ ਉਹਦੇ ਵਿੱਚ ਵੀ ਸਿੱਖਾਂ ਨੂੰ ਦਬਾ ਕੇ ਮਾਰਾ ਕਿਸੇ ਦਿਖਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਕਿ ਇਹ じゃ ਬਿਲਕੁਲ ਵੀ ਨਹੀਂ ਹੈ ਸਿੱਖਾਂ ਨੇ ਹਮੇਸ਼ਾ ਲੋੜਵੰਦ ਦੀ ਹਮ ਸਾਰੀ ਦੁਨੀਆ ਦੇ ਵਿੱਚ ਮਦਦ ਕੀਤੀ ਹੈ ਤੁਸੀਂ ਮੰਗ ਕਰਦੇ ਹੋ ਕਿ ਸੈਂਸਰਲ ਬੋਰਡ ਕੋ ਕਿ ਜਿਹੜਾ ਵੀ ਕੋਈ ਸਿੱਖ ਧਰਮ ਦੇ ਉੱਤੇ ਫਿਲਮ ਬਣੇ ਤੇ ਉਹਦੇ ਉੱਤੇ ਕੋਈ ਸਿੱਖ ਨੁਮਾਇੰਦਾ ਵਿੱਚ ਬੈਠਾ ਬਿਲਕੁਲ ਜੀ ਸਹੀ ਬਣੇ ਨਹੀਂ ਤਾਂ ਬਣੇ ਨਾ ਇਹਦੇ ਵਿੱਚ ਵੀ ਗਲਤ ਦਿਖਾਇਆ ਹੈ ਨਾ ਸੰਤਾਂ ਨੇ ਕਦੇ ਮੰਗ ਹੀ ਨਹੀਂ ਕੀਤੀ ਸੀ ਖਾਲਸਾਤਾਨ ਦੀ ਉਹਨਾਂ ਨੇ ਹਮੇਸ਼ਾ ਅਨੰਦਪੁਰ ਸਾਹਿਬ ਦੇ ਮੱਤੇ ਦੀ ਗੱਲ ਕੀਤੀ